RAYAT MUSIC ਚੈਨਲ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਰਚਨਾ ਦਾ ਸਿਰਲੇਖ ਹੈ ਜੀ, ਜਵਾਨੀ ਤੇ ਬੇਰੁਜ਼ਗਾਰੀ। ਕੌਣ ਦੇਸ਼ ਵਿੱਚੋਂ ਕੱਢੂ ਗਰੀਬੀ, ਕੌਣ ਦੇਸ਼ ਵਿੱਚੋਂ ਕੱਢੂ ਗਰੀਬੀ, ਕੌਣ ਬੇਰੁਜ਼ਗਾਰੀ ਨੂੰ? ਚਿੱਟਾ ਤਾਂ ਸ਼ਰੇਆਮ ਹੋ ਗਿਆ, ਚਿੱਟਾ ਤਾਂ ਸ਼ਰੇਆਮ ਹੋ ਗਿਆ, ਨਸ਼ੇ ਦੀ ਤਸਕਰੀ ਭਾਰੀ ਆ। ਰੋਕ ਸਕਦੇ ਤਾਂ ਰੋਕ ਲਵੋ, ਰੋਕ ਸਕਦੇ ਤਾਂ ਰੋਕ ਲਵੋ, ਜਵਾਨੀ 'ਤੇ ਖਤਰਾ ਭਾਰੀ ਆ। ਸਾਂਝੀਆਂ ਨੇ ਸਰਕਾਰਾਂ ਇੱਥੇ, ਜਿੱਥੇ ਰਲ ਮਿਲ ਖਿਚੜੀ ਪੱਕਦੀ। ਸਾਂਝੀਆਂ ਨੇ ਸਰਕਾਰਾਂ ਇੱਥੇ, ਜਿੱਥੇ ਰਲ ਮਿਲ ਖਿਚੜੀ ਪੱਕਦੀ। ਗਿਰਗਟ ਵਾਂਗੂ ਰੰਗ ਬਦਲਦੇ, ਗਿਰਗਟ ਵਾਂਗੂ ਰੰਗ ਬਦਲਦੇ, ਪਲੜਾ ਜਿਸ ਦਾ ਦੇਖਣ ਭਾਰੀ ਆ। ਰੋਕ ਸਕਦੇ ਤਾਂ ਰੋਕ ਲਵੋ, ਰੋਕ ਸਕਦੇ ਤਾਂ ਰੋਕ ਲਵੋ, ਜਵਾਨੀ 'ਤੇ ਖਤਰਾ ਭਾਰੀ ਆ। ਏਕਸ ਪਿਤਾ ਏਕਸ ਕੇ ਹਮ ਬਾਰਿਕ, ਏਕਸ ਪਿਤਾ ਏਕਸ ਏਕ ਕੇ ਹਮ ਬਾਰਿਕ, ਕਿਉਂ ਜਾਤਾਂ ਪਾਤਾਂ ਦੇ ਪਾਏ ਰੌਲੇ ਆ। ਦਿਲਾਂ ਵਿੱਚੋਂ ਨਫ਼ਰਤਾਂ ਨੂੰ ਕੱਢੋ, ਦਿਲਾਂ ਵਿੱਚੋਂ ਨਫ਼ਰਤਾਂ ਨੂੰ ਕੱਢੋ, ਕਿਉਂ ਦਿਲਾਂ ਵਿੱਚ ਜ਼ਹਿਰ ਘੋਲੀ ਆ। ਰੋਕ ਸਕਦੇ ਤਾਂ ਰੋਕ ਲਵੋ, ਨੌਜਵਾਨੀ 'ਤੇ ਖਤਰਾ ਭਾਰੀ ਆ। ਸ਼ਤਰੰਜ ਵਾਲੀਆਂ ਸਭ ਚਾਲਾਂ ਚੱਲਦੇ, ਸ਼ਤਰੰਜ ਵਾਲੀਆਂ ਸਭ ਚਾਲਾਂ ਚੱਲਦੇ, ਬੇਗੀ 'ਤੇ ਗੋਲਾ ਭਾਰੀ ਆ। ਉੱਠੋ ਜਾਗੋ, ਤੀਜਾ ਨੇਤਰ ਖੋਲ੍ਹੋ, ਦੇਸ਼ ਕੌਮ 'ਤੇ ਖਤਰਾ ਭਾਰੀ ਆ। ਰੋਕ ਸਕਦੇ ਤਾਂ ਰੋਕ ਲਵੋ, ਨੌਜਵਾਨੀ 'ਤੇ ਖਤਰਾ ਭਾਰੀ ਆ। ਧਰਤੀ ਮਾਂ ਵੀ ਡਾਵਾਂ ਡੋਲ ਹੋ ਗਈ, ਧਰਤੀ ਮਾਂ ਵੀ ਡਾਵਾਂ ਡੋਲ ਹੋ ਗਈ, ਮਾਵਾਂ ਦੀ ਪੁੱਤਾਂ ਨਾਲ ਹੁੰਦੀ ਸਰਦਾਰੀ ਆ। ਸੋਨ ਚਿੜੀਆਂ ਮੈਂ ਕਿਸ ਨੂੰ ਆਖਾਂ, ਸੋਨ ਚਿੜੀਆਂ ਮੈਂ ਕਿਸ ਨੂੰ ਆਖਾਂ, ਚਾਰੇ ਪਾਸੇ ਚੋਰ ਬਜ਼ਾਰੀ ਆ। ਸੋਨ ਚਿੜੀਆਂ ਮੈਂ ਕਿਸ ਨੂੰ ਆਖਾਂ, ਚਾਰੇ ਪਾਸੇ ਚੋਰ ਬਜ਼ਾਰੀ ਆ। ਰੋਕ ਸਕਦੇ ਤਾਂ ਰੋਕ ਲਵੋ, ਨੌਜਵਾਨੀ 'ਤੇ ਖਤਰਾ ਭਾਰੀ ਆ।